ਕੈਨੇਡਾ ਨੇ ਨਿਗਲ ਲਿਆ ਇੱਕ ਹੋਰ ਪੰਜਾਬੀ ਪੁੱਤ, ਸੋਹਣੇ ਸੁਨੱਖੇ ਗੱਭਰੂ ਦੇ ਨਾਲ ਵਾਪਰ ਗਿਆ ਭਾਣਾ ਤੇ ਤੁਰ ਗਿਆ ਭਰ ਜਵਾਨੀ ਦੇ ਵਿੱਚ ਇਸ ਜਹਾਨੋਂ। ਜੀ ਹਾਂ, ਇਹ ਦੁਖਦਾਈ ਖਬਰ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਮੜਾਕ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਜੰਪਲ ਇੱਕ ਨੌਜਵਾਨ ਨੂੰ ਕੈਨੇਡਾ ਨੇ ਨਿਗਲ ਲਿਆ। ਇਸ ਸੋਹਣੇ ਸੁਨੱਖੇ ਗੱਭਰੂ ਜਵਾਨ ਪੁੱਤ ਦੇ ਨਾਲ ਭਾਣਾ ਵਾਪਰ ਗਿਆ, ਰੱਬ ਦਾ ਕਹਿਰ ਹੋ ਗਿਆ। ਇਹ ਨੌਜਵਾਨ ਭਰ ਜਵਾਨੀ ਦੇ ਵਿੱਚ ਹੀ ਜਹਾਨੋਂ ਤੁਰ ਗਿਆ। ਦੱਸ ਦਈਏ ਕਿ ਇਸ ਨੌਜਵਾਨ ਦਾ ਨਾਮ ਸੁਖਪ੍ਰੀਤ ਸਿੰਘ ਮੁਹਾਰ ਦੱਸਿਆ ਜਾ ਰਿਹਾ ਹੈ, ਜਿਸ ਨੂੰ ਪਰਿਵਾਰ ਵਾਲੇ ਪਿਆਰ ਦੇ ਨਾਲ ਨਿੱਕਾ ਵੀ ਕਹਿੰਦੇ ਸਨ। ਇਸ ਦੀ ਉਨੱਤੀ ਸਾਲ ਦੀ ਉਮਰ ਦੇ ਵਿੱਚ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਹੈ। ਦੱਸ ਦਈਏ ਕਿ ਇਹ ਨੌਜਵਾਨ ਅਠਾਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਕੈਨੇਡਾ ਗਿਆ ਸੀ ਤਾਂ ਕਿ ਚੰਗਾ ਰੋਜ਼ਗਾਰ ਪ੍ਰਾਪਤ ਕਰ ਸਕੇ। ਕੈਨੇਡਾ ਦੇ ਐਡਮਿੰਟਨ ਦੇ ਵਿੱਚ ਇਹ ਨੌਜਵਾਨ ਰਹਿੰਦਾ ਸੀ, ਜਿੱਥੇ ਉਸ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਉਸ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਇਸ ਨੌਜਵਾਨ ਦਾ ਵਿਆਹ ਦੋ ਸਾਲ ਪਹਿਲਾਂ ਹੀ ਹੋਇਆ ਸੀ। ਇਸ ਦੀ ਪਤਨੀ, ਜਿਸ ਦਾ ਨਾਮ ਪਵਨਪ੍ਰੀਤ ਕੌਰ ਦੱਸਿਆ ਜਾ ਰਿਹਾ ਹੈ, ਜਿਹੜੀ ਕਿ ਮੂਲ ਰੂਪ ਤੋਂ ਪੰਜਾਬਣ ਹੈ ਪਰੰਤੂ ਕੈਨੇਡਾ ਦੀ ਪੱਕੀ ਵਸਨੀਕ ਹੈ, ਉਸ ਦੇ ਨਾਲ ਇਸ ਦਾ ਵਿਆਹ ਹੋਇਆ ਸੀ ਤੇ ਦੋਨੋਂ ਜਾਣੇ ਕੈਨੇਡਾ ਦੇ ਐਡਮਿੰਟਨ ਦੇ ਵਿੱਚ ਹੀ ਰਹਿੰਦੇ ਸਨ, ਜਿੱਥੇ ਕਿ ਇਸ ਨੌਜਵਾਨ ਨੂੰ ਦਿਲ ਦਾ ਦੌਰਾ ਪਿਆ ਹੈ ਤੇ ਉਸ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਇਸ ਨੌਜਵਾਨ ਦੇ ਪਿਤਾ ਦਾ ਨਾਮ ਸਿਕੰਦਰ ਸਿੰਘ ਦੱਸਿਆ ਜਾ ਰਿਹਾ ਹੈ। ਇਸ ਦੇ ਘਰ ਦੇ ਹਾਲਾਤ ਬਹੁਤੇ ਵਧੀਆ ਨਹੀਂ ਨੇ, ਇਸ ਕਰਕੇ ਹੀ ਇਸ ਨੌਜਵਾਨ ਨੇ ਸੋਚਿਆ ਸੀ ਕਿ ਕੈਨੇਡਾ ਜਾਵੇ ਤੇ ਉੱਥੇ ਚੰਗੀ ਰੋਜੀ ਰੋਟੀ ਪ੍ਰਾਪਤ ਕਰੇ ਤੇ ਨਾਲ ਹੀ ਆਪਣੇ ਘਰ ਦੇ ਹਾਲਾਤ ਵੀ ਇਹ ਨੌਜਵਾਨ ਸੁਧਾਰ ਦੇਵੇਗਾ। ਸੋਚ ਤਾਂ ਇਹ ਸੀ ਕਿ ਚੰਗਾ ਰੋਜ਼ਗਾਰ ਮਿਲੇਗਾ, ਉੱਥੋਂ ਚਾਰ ਪੈਸੇ ਕਮਾਵੇਗਾ, ਘਰ ਭੇਜੇਗਾ ਤੇ ਘਰ ਦੇ ਹਾਲਾਤ ਸੁਧਰ ਜਾਣਗੇ, ਪਰੰਤੂ ਇਸ ਨੌਜਵਾਨ ਨੂੰ ਕੀ ਪਤਾ ਸੀ ਕਿ ਉਸਨੇ ਕਦੇ ਭਾਰਤ ਜਿੰਦਾ ਵਾਪਸ ਹੀ ਨਹੀਂ ਆਉਣਾ ਤੇ ਉਸ ਦੀ ਮ੍ਰਿਤਕ ਦੇਹ ਨੂੰ ਉਸਦੇ ਮਾਪੇ ਉਡੀਕਣਗੇ। ਦੱਸ ਦਈਏ ਕਿ ਹੁਣ ਸੀਨੀਅਰ ਕਾਂਗਰਸੀ ਆਗੂ ਜਿਹੜੇ ਕਿ ਜੈਤੋ ਤੇ ਨੇ, ਸਿਕੰਦਰ ਸਿੰਘ ਮੜਾਕ ਹੋਰਾਂ ਨੇ ਵੀ ਭਾਰਤ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਮ੍ਰਿਤਕ ਨੌਜਵਾਨ ਦੀ ਜਿਹੜੀ ਦੇਹ ਹੈ ਉਸ ਨੂੰ ਭਾਰਤ ਮੰਗਵਾਇਆ ਜਾਵੇ ਤਾਂ ਕਿ ਉਸਦੇ ਮਾਪੇ ਜਿਹੜੀਆਂ ਉਸਦੀਆਂ ਅੰਤਿਮ ਰਸਮਾਂ ਨੇ ਉਹ ਆਪਣੇ ਹੱਥੀਂ ਕਰ ਸਕਣ। ਹੁਣ ਦੱਸ ਦਈਏ ਕਿ ਇਸ ਨੌਜਵਾਨ ਦੇ ਜਿਹੜੇ ਮਾਪੇ ਨੇ ਉਹਨਾਂ ਦਾ ਰੋਂਦਿਆਂ ਦਾ ਹਾਲ ਨਹੀਂ ਦੇਖਿਆ ਜਾ ਰਿਹਾ। ਉਧਰ ਪਤਨੀ ਜਿਹੜੀ ਕਿ ਪਵਨਪ੍ਰੀਤ ਕੌਰ ਹੈ, ਹਾਲਾਂਕਿ ਉਹ ਕੈਨੇਡਾ ਦੇ ਵਿੱਚ ਹੀ ਹੈ, ਉਸ ਦੀ ਵੀ ਹਾਲਤ ਬਹੁਤ ਬੁਰੀ ਦੱਸੀ ਜਾ ਰਹੀ ਹੈ। ਉਹ ਵੀ ਰੋ ਰੋ ਕੇ ਬੇਹਾਲ ਹੋਈ ਪਈ ਹੈ, ਕਿਉਂਕਿ ਇਹ ਜਿਹੜਾ ਨੌਜਵਾਨ ਹੈ ਉਸ ਦੀ ਜਿਹੜੀ ਮੌਤ ਹੈ ਸਿਰਫ ਉਨੱਤੀ ਸਾਲ ਦੀ ਉਮਰ ਦੇ ਵਿੱਚ ਹੀ ਹੋ ਗਈ ਹੈ। ਭਰ ਜਵਾਨੀ ਦੇ ਵਿੱਚ ਹੀ ਇਹ ਜਿਹੜਾ ਨੌਜਵਾਨ ਹੈ ਜਹਾਨ ਤੋਂ ਚਲਿਆ ਗਿਆ ਹੈ।
ਹੁਣ ਪਰਿਵਾਰਕ ਮੈਂਬਰ ਵੀ ਭਾਰਤ ਸਰਕਾਰ ਨੂੰ ਇਹ ਅਪੀਲ ਕਰ ਰਹੇ ਨੇ, ਗੁਹਾਰ ਲਗਾ ਰਹੇ ਨੇ ਕਿ ਉਹਨਾਂ ਦੀ ਮਦਦ ਕੀਤੀ ਜਾਵੇ ਤੇ ਉਹਨਾਂ ਦੇ ਪੁੱਤ ਦੀ ਮ੍ਰਿਤਕ ਦੇਹ ਨੂੰ ਭਾਰਤ ਮੰਗਵਾਇਆ ਜਾਵੇ ਤਾਂ ਕਿ ਜਿਹੜੀਆਂ ਅੰਤਿਮ ਰਸਮਾਂ ਨੇ ਉਹ ਆਪਣੇ ਹੱਥੀਂ ਕਰ ਸਕਣ। ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਕਿਸੇ ਪੰਜਾਬੀ ਜਾਂ ਭਾਰਤੀ ਨੌਜਵਾਨ ਦੀ ਵਿਦੇਸ਼ ਦੇ ਵਿੱਚ ਮੌਤ ਹੋਈ ਹੈ। ਪਹਿਲਾਂ ਵੀ ਬਹੁਤ ਸਾਰੇ ਨੌਜਵਾਨ ਨੇ ਜਿਨ੍ਹਾਂ ਦੀ ਮੌਤ ਕੈਨੇਡਾ ਦੀ ਧਰਤੀ ਤੇ ਹੋ ਗਈ ਹੈ। ਸੋ ਹੁਣ ਇਸ ਸੁਖਪ੍ਰੀਤ ਸਿੰਘ ਮੁਹਾਰ ਨਾਮ ਦੇ ਨੌਜਵਾਨ ਦੀ ਕੈਨੇਡਾ ਦੇ ਵਿੱਚ ਮੌਤ ਹੋ ਗਈ ਹੈ ਤੇ ਉਸ ਦੀ ਮ੍ਰਿਤਕ ਦੇਹ ਨੂੰ ਭਾਰਤ ਵਿੱਚ ਲਿਆਉਣ ਦੇ ਲਈ ਭਾਰਤ ਸਰਕਾਰ ਨੂੰ ਜਿਹੜੀ ਅਪੀਲ ਉਹ ਕੀਤੀ ਜਾ ਰਹੀ ਹੈ।